ਤੇ ਡਟੀਆਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅੱਜ ਤੁਸੀਂ ਵੇਖ ਰਹੇ ਹੋ ਸ਼ਾਂਤਮਈ ਸੋਭਾ ਦੇ ਉੱਪਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਂਗਾਂ ਦੀਆਂ ਮਾਰਾਂ, ਪਾਣੀ ਦੀਆਂ ਵਿਛਾੜਾਂ ਅਤੇ ਬੰਦ ਚਲਾ ਚਲਾ ਕੇ ਸਾਡਾ ਸਵਾਗਤ ਕੀਤਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 7 ਜਨਵਰੀ ਕੌਮੀ ਇਨਸਾਫ ਮੋਰਚੇ ਵੱਲੋਂ ਨੌਜਵਾਨਾਂ ਨੂੰ, ਸਿੱਖ ਸੰਗਤਾਂ ਨੂੰ ਮੋਰਚੇ ਦੇ ਵਿੱਚ ਬੁਲਾਇਆ ਗਿਆ ਸੀਗਾ।
ਸਾਨੂੰ ਦੱਸਿਆ ਜਾ ਰਿਹਾ ਪਿਛਲੇ ਜੋ ਸਰਕਾਰ ਬਣਾਈ ਸੀ, ਉਹ ਬਤਾ ਕੇ ਸਾਡੇ ਉੱਤੇ ਹੀ ਤਾਕਤ ਰੱਖੀ ਜਾ ਰਹੀ ਹੈ।
ਸੋ ਅਸੀਂ ਸੀਐਮ ਦੀ ਜਿਹੜੀ ਕੋਠੀ ਆ, ਕੋਠੀ ਦੇ ਅੱਗੇ ਜਾਣਾ ਸੀਗਾ ਸਾਰੀਆਂ ਮੋਰਚੇ ਦੀਆਂ ਸੰਗਤਾਂ ਨੇ।
ਸਾਨੂੰ 328 ਸਿੰਘ ਦਾ ਇਨਸਾਫ ਦਾ ਕੀ ਦੇਣਾ ਸੀ? ਬੰਦੀ ਸਿੰਘ ਦਾ ਕੀ ਸੁਪਨੇ ਸੀ?
ਅੱਜ ਪੁਲਿਸ ਨੇ ਜਿਹੜੇ ਮੋਰਚੇ ਦੇ ਵਿੱਚ ਨੌਜਵਾਨ ਪਹੁੰਚੇ ਆ, ਸਿੱਖ ਸੰਗਤਾਂ ਪਹੁੰਚੀਆਂ ਵਾ, ਬਹੁਤ ਹੀ ਪੁਲਿਸ ਨੇ ਧੱਕਾ ਕੀਤਾ ਵਾ।
ਸਾਡਾ ਡਾਂਗਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਸਰਕਾਰਾਂ ਵੱਲੋਂ। ਇਹ ਜਿਹੜੀਆਂ ਨੀਤੀਆਂ ਗਲਤ ਹਨ।
ਪੁਲਿਸ ਨੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਗ੍ਰਿਫਤਾਰ ਕੀਤਾ ਵਾ, ਬੱਚਿਆਂ ਸਮੇਤ ਕੀਤਾ ਵਾ।
ਜੋ ਕਿਸੇ ਸ਼ਾਂਤਮਈ ਬੈਠੇ ਤੇ ਡਾਂਗ ਚਲਾਉਣੀ, ਗੋਲੀ ਚਲਾਉਣੀ, ਇਹ ਫਿਰ ਨੌਜਵਾਨ ਪੰਜਾਬ ਦੀ ਧਰਤੀ ਦੇ ਉੱਪਰ
ਹਾਂਜੀ, ਤੇ ਸਰਕਾਰ ਨੂੰ ਏਦਾਂ ਨਹੀਂ ਕਰਨੀ ਚਾਹੀਦੀ। ਜਿਹੜੇ ਸਾਡੇ ਕੌਮ ਦੇ ਬੰਦੀ ਸਿੰਘ ਆ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਵਾ।
ਸਮੇਂ ਸਮੇਂ ਦੇ ਨਾਲ ਸੂਰਮੇ ਯੋਧੇ ਇਸੇ ਦੀ ਧਰਤੀ ਦੇ ਉੱਤੇ ਪ੍ਰਗਟ ਹੁੰਦੇ ਹਨ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜੇ 328 ਸਰੂਪ ਆ, ਉਹਨਾਂ ਦਾ ਇਨਸਾਫ ਵੀ ਇਹ ਸਿੱਖ ਸੰਗਤਾਂ ਮੰਗਦੀਆਂ ਵਾ।
ਇਹ ਬਹੁਤਾ ਚਿਰ ਸਾਡੇ ਤੋਂ ਥੱਲੇ ਨਹੀਂ ਚੱਲਿਆ ਜਾਣਾ।
ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ ਸ਼ਹੀਦ ਬਾਬਾ ਗੁਰਦਿਆਲ ਸਿੰਘ ਜੀ ਦੇ ਦਲ ਵੱਲੋਂ ਅਸੀਂ ਸਰਬੱਤ ਸੰਗਤਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ, ਜਿੱਦਾਂ ਹੀ ਸਾਡੇ ਮੋਰਚੇ ਦੀ ਇੱਕ ਕਾਲ ਵੀ ਆ, ਇਹ ਕਿਹਾ ਵੀ ਗਿਆ ਵਾ ਅੱਜ ਬਾਬਾ ਰਾਜਾ ਰਾਜ ਸਿੰਘ ਜੀ ਵੱਲੋਂ 25 ਤਰੀਕ ਨੂੰ ਮੋਰਚੇ ਦੇ ਵਿੱਚ ਮਹਾ ਪੰਚਾਇਤ ਹੋ ਰਹੀ ਆ, ਇਹਦੇ ਵਿੱਚ ਸਰਬੱਤ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ।
ਇਹ ਜਿਹੜਾ ਜ਼ੁਲਮ ਸਰਕਾਰ ਝੂਠੇ ਦੇ ਉੱਤੇ ਕਰ ਰਹੀ ਆ, ਇਹਨਾਂ ਨੂੰ ਸਮਝ ਲੈਣਾ ਚਾਹੀਦਾ। ਜੋ ਬਾਪੂ ਦੇ ਨਾਲ ਸਾਰੇ ਕਮੇਟੀ ਵਾਲਿਆਂ ਨੂੰ ਗ੍ਰਿਫਤਾਰ ਕੀਤਾ, ਬਾਬਾ ਨਿਹੰਗ ਸਿੰਘ ਫੌਜਾਂ ਦੇ ਸ਼ਹੀਦ ਉਹਨਾਂ ਨੂੰ ਨਜ਼ਰ ਵਿੱਚ ਲੱਗੇ, ਉਹਨਾਂ ਨੂੰ ਛੱਡਿਆ ਜਾਵੇ। ਕਿਤੇ ਉਹਨਾਂ ਨੇ ਕੋਈ ਦੋਸ਼ ਨਹੀਂ ਕੀਤਾ। ਅੱਜ ਜਿਹੜੇ ਤੁਸੀਂ ਵੇਖ ਉਹਨਾਂ ਨੇ ਇਹ ਕੁਰਬਾਨੀ ਕੀਤੀ, ਉਹ ਸਾਡੀ ਕੁਰਬਾਨੀ ਸਾਡੇ ਘਰਾਂ ਤੋਂ ਅੱਗ ਲੱਗੀ ਸੀ, ਸਾਡੀ ਮਾਂ ਜੋਤਾਂ ਲੱਗੀ ਸੀ, ਘਰਾਂ ਚੋਂ ਕੱਢ ਕੱਢ ਕੇ ਝੂਠੇ ਮੁਕਾਬਲੇ ਬਣਾਏ ਜਾ ਰਹੇ ਸੀ, ਗੁੱਸਾ ਚ ਵਾਹ ਕੇ ਗੋਲੀਆਂ ਦੇ ਸ਼ਿਕਾਰ ਜਾ ਰਹੇ ਸੀ।
ਕੌਮੀ ਇਨਸਾਫ ਮੋਰਚੇ ਦੇ ਵਿੱਚ ਆਪਾਂ ਬੰਦੀ ਸਿੰਘਾਂ ਨੂੰ ਰਿਹਾ ਕਰੀਏ ਤੇ ਸਰਕਾਰ ਨੂੰ ਅੱਗੇ ਤੋਂ ਏਦਾਂ ਨਹੀਂ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਪ੍ਰੇਮ ਕਾ ਚਾਓ, ਸਿਰ ਧਾਰੋ, ਗਲੀ ਗਲੀ ਮੇਰੀ ਆਓ। ਸਾਰੇ ਨੌਜਵਾਨਾਂ ਨੂੰ ਇੱਕ ਬੇਨਤੀ ਆ, ਖਾਲਸੇ ਨੂੰ ਬੇਨਤੀ ਵਾ ਵੀ ਜਿਹੜੀ 25 ਤਰੀਕ ਨੂੰ ਮਹਾਂ ਪੰਚਾਇਤ ਹੋ ਰਹੀ ਆ, ਉਹਦੇ ਵਿੱਚ ਵੱਧ ਤੋਂ ਵੱਧ ਪਹੁੰਚੋ।
ਅੱਜ ਗੁਰਮੁਖੋ ਇਸੇ ਹੀ ਹੋ ਕੇ ਸਰਦਾਰ ਜਗਤ ਸਿੰਘ, ਗੁਰਬਖਸ਼ ਸਿੰਘ, ਪ੍ਰੇਮ ਸਿੰਘ ਬਣੇ ਭਾਈ ਜਗਤਾਰ ਸਿੰਘ ਹੋਇਆ,
ਆਪਾਂ ਜਿਹੜੇ ਸਾਡੇ ਕੌਮ ਦੇ ਬੰਦੀ ਸਿੰਘ ਸਰਕਾਰ ਨੇ ਬੰਦ ਕੀਤੇ ਹੋਏ ਆ, ਉਹਨਾਂ ਨੂੰ ਆਜ਼ਾਦ ਕਰਾਈਏ।
ਕੀ ਕਹੋ ਉਹਨਾਂ ਨੇ ਸ਼ਹਾਦਤ ਦੀ ਇਹ ਧਰਤੀ ਸੂਰਮਿਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।